ਤੁਸੀਂ ਹੁਣ ਇਲੈਕਸ਼ਨ ਵਾਲੇ ਦਿਨੇ ਕਰਿਓ, ਪੁੱਛਿਓ ਹਾਰ ਗਿਆ ਕਿ ਜਿੱਤ ਗਿਆ।
ਨਹੀਂ ਨਹੀਂ, ਜਿਤਾ ਕੇ ਹਟਾਂਗੇ।
ਸਾਹਿਬ ਜੀ, ਫੋਨ ਆਇਆ ਇੱਧਰ ਵੀ ਤੁਹਾਨੂੰ, ਕਰੋ ਗੱਲ। ਲਾ ਲਓ ਕੰਨ ਤੇ।
ਹੁਣ ਤਾਂ ਸੁਣਨੇ ਪੈਣੇ, ਵੋਟਾਂ ਬਾਅਦ ਆਪਾਂ ਕਿਹਦਾ ਸੁਣਨਾ।
ਵਾਹ ਮਿੱਤਰ।
ਚਲਿਏ।
ਚਲੋ।
ਅੱਛਾ ਬਾਈ, ਗੱਲ ਸੁਣ ਲਓ ਧਿਆਨ ਨਾਲ। ਆਪਾਂ ਹੁਣ ਖੜ ਗਏ ਵੋਟਾਂ ਤੇ, ਟਿਕਟ ਆਪਾਂ ਨੂੰ ਮਿਲ ਗਈ ਆ।
ਵਧਾਈਆਂ ਬਾਈ।
ਆਪਾਂ ਹੁਣ ਖੜ ਗਏ ਇਲੈਕਸ਼ਨ ਤੇ, ਚੋਣਾਂ ਤੇ।
ਬਾਈ ਨੂੰ ਵਧਾਈਆਂ ਸਾਡੇ ਨੂੰ।
ਖੁਸ਼ ਕਰਤਾ ਬਾਈ ਇਹਨੂੰ, ਖੂਬ ਵਧਾਈਆਂ।
ਆਪਾਂ ਜਿੱਤ ਜਾਵਾਂਗੇ,
ਹਾਂ, ਵਧਾਈਆਂ ਵਧਾਈਆਂ ਵੀਰੇ, ਵਧਾਈਆਂ।
ਸਰਕਾਰ ਬਣ ਜਾਊ।
ਬਣ ਗਈ, ਬਣ ਗਈ, ਬਣ ਗਈ।
ਬਣੂ ਕਿੱਦਾਂ ਨਹੀਂ? ਸਾਡਾ ਏਜੰਡਾ ਇੰਨਾ ਵਧੀਆ।
ਹਾਂਜੀ।
ਸਾਡਾ ਮੈਨੀਫੈਸਟੋ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਉਹ ਮਿਲ ਗਈ ਟਿਕਟ ਵਿੱਚ ਚੋਣਾਂ ਦੇ, ਵੋਟਾਂ ਤੇ ਖੜ ਗਿਆ ਮੈਂ। ਹੁਣ ਤੇ ਯਾਰ ਜਦੋਂ ਲੀਡਰ ਖੜਾ ਹੋਵੇ ਨਾ, ਨਾਲ ਨਹੀਂ ਖੜੇ ਹੋਈਦਾ ਹੁੰਦਾ। ਓਏ ਲੈ ਲਈ ਟਿਕਟ ਵਿੱਚ ਚੋਣਾਂ ਦੇ, ਵੋਟਾਂ ਤੇ ਖੜ ਗਿਆ ਮੈਂ। ਹੁਣ ਤੇ ਲੋਕੋ ਸਿਆਸਤ ਦੀ ਏਬੀਸੀ ਬਣ ਗਿਆ ਮੈਂ। ਮੈਂ ਹਾਂ ਸਭ ਤੋਂ ਚੰਗਾ, ਸਭ ਨੂੰ ਗੱਲ ਸਮਝਾਵਾਂ ਮੈਂ। ਆਉਂਦੇ ਵੇਖੀ ਫੇਰ ਨਜ਼ਾਰੇ, ਓਏ ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂ ਮੈਂ। ਆਪਣਾ ਟੀਵੀ ਚੈਨਲ ਆਪਣਾ ਹੀ ਸੋਲੇ ਗਾਵਾਂਗੇ। ਹੋਰ ਸਾਲਾ ਚੱਲਣੇ ਕੋਈ ਨਹੀਂ ਦੇਣਾ। ਆਪਣਾ ਟੀਵੀ ਚੈਨਲ ਆਪਣਾ ਹੀ ਸੋਲੇ ਗਾਵਾਂਗੇ। ਕਰ ਕਰ ਆਪਣੀ ਸਿਫਤਾਂ ਆਪਣਾ ਗੀਤ ਬਣਾਵਾਂਗੇ।
ਬਾਈ ਜੀ, ਉਹੀ ਚੱਲੂਗਾ।
ਉਹ ਪੰਜ ਸਾਲਾਂ ਵਿੱਚ ਚਾੜੇ ਚੰਦਾਂ ਦੀ ਫਿਲਮ ਬਣਾਵਾਂਗੇ। ਵੇਖੀ ਆਉਂਦੇ ਵੇ ਨਜ਼ਾਰੇ,
ਵਾਹ।
ਆਉਂਦੇ ਵੇਖੀ ਵੇ ਨਜ਼ਾਰੇ, ਐਲਐਮਏ ਬਣ ਜਾਵਾਂਗੇ।
ਉਹ ਜਿੱਤ ਗਿਆ ਸਾਡਾ ਬਾਈ।
ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂਗੇ। ਆਪਣੇ ਠੇਕਿਆਂ ਉੱਤੇ ਦਾਰੂ ਨਜਾਇਜ਼ ਵਿਕਾਵਾਂਗੇ। ਓਏ ਆਪਣੇ ਠੇਕਿਆਂ ਉੱਤੇ ਦਾਰੂ ਨਜਾਇਜ਼ ਵਿਕਾਵਾਂਗੇ। ਸ਼ਰੇਆਮ ਫੇਰ ਫੀਮ ਡੋਡਿਆਂ ਦੀ ਤਸਕਰੀ ਕਰਾਵਾਂਗੇ।
ਬਾਈ ਜੀ, ਖੁੱਲੇ ਗੱਫੇ ਰਹਿਣਗੇ।
ਹਰ ਥਾਣੇ ਵਿੱਚ ਆਪਣਾ ਥਾਣੇਦਾਰ ਲਗਾਵਾਂਗੇ।
ਰੱਖੀ ਬਾਈ।
ਸਾਲਾ ਫੜੂ ਕਿਹੜਾ?
ਆਹੂ ਬਾਈ ਝੰਡੀ।
ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂ ਮੈਂ।
ਆ ਕੀਤੀ ਆ
ਲਾਲ ਬੱਤੀ ਲਾਣੀ ਆ ਬਾਈ ਆਪਾਂ।
ਆਪਣੇ ਹੀ ਸਭ ਅਫਸਰ ਆਪਣੇ ਹੀ ਗੁੰਡੇ ਹੋਵਣਗੇ। ਕਿੱਦਾਂ ਖੁਸ਼ ਹੁੰਦੇ ਆ
ਭਾਈ, ਆਪਣਾ ਹੀ ਰਾਜ ਹੋਊ ਸਾਰਾ।
ਆਪਣੇ ਹੀ ਸਭ ਅਫਸਰ ਆਪਣੇ ਹੀ ਗੁੰਡੇ ਹੋਵਣਗੇ।
ਬਾਈ ਝੰਡੀ ਪੂਰੀ ਆਊ।
ਆਪਣੇ ਹੀ ਸਭ ਅਫਸਰ ਆਪਣੇ ਹੀ ਓਏ ਗੁੰਡੇ ਹੋਵਣਗੇ। ਰੈਸਟੋਰੈਂਟ ਤੇ ਹਰ ਹੋਟਲ ਤੇ ਕਬਜ਼ੇ ਹੋਵਣਗੇ।
ਧੱਕੇ ਨਾ ਕਰਾਂਗੇ।
ਉਹ ਰੈਸਟੋਰੈਂਟ ਤੇ ਸਭ ਹੋਟਲਾਂ ਤੇ ਕਬਜ਼ੇ ਹੋਵਣਗੇ।
ਵਾਹ ਤੇਰੇ।
ਸਭ ਰੂਟਾਂ ਤੇ ਪੀ ਪੀ, ਸਭ ਰੂਟਾਂ ਤੇ ਆਪਣੀਆਂ ਸਾਰੀਆਂ ਬੱਸਾਂ ਭਜਾਵਾਂਗੇ।
ਪੰਜਾਬ ਰੋਡਵੇ ਲੈ ਕੇ
ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂਗੇ। ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂਗੇ।
ਅੱਜ ਤਾਂ ਸੁਪਨੇ ਲੈ ਲਏ ਨਜ਼ਾਰਿਆਂ ਦੇ ਅੱਜ।
ਆਪਣੀ ਹੋਊ ਸਰਕਾਰ ਤਾਂ ਝੂਠੇ ਕੇਸ ਬਣਾਵਾਂਗੇ।
ਜਿਹੜਾ ਸਾਲਾ
ਜਿਹੜਾ ਸਾਲਾ ਵੋਟਾਂ ਨਹੀਂ ਪਾਊ। ਬਿਲਕੁਲ। ਆਪਣੀ ਹੋਊ ਸਰਕਾਰ ਤਾਂ ਝੂਠੇ ਕੇਸ ਬਣਾਵਾਂਗੇ। ਚੱਕੂ ਜਿਹੜਾ ਆਵਾਜ਼ ਉਹਦੇ ਫਿਰ ਡਾਂਗ ਲਾਵਾਂਗੇ। ਉਹ ਪੰਜ ਸਾਲ ਪਰ ਲੋਕਾਂ ਤੇ ਚੰਮਦੀਆਂ ਚਲਾਵਾਂਗੇ।
ਨਜ਼ਾਰਾ ਆ ਗਿਆ ਬਾਈ।
ਆਉਂਦੇ ਵੇਖੀ ਵੇਖ ਨਜ਼ਾਰੇ। ਨਜ਼ਾਰਾ ਤਾਂ ਆਊ, ਐਮਐਲਏ ਤਾਂ ਬਣ ਲੈਣ ਦੇ।
ਬਣ ਗਿਆ ਬਾਈ, ਬਣ ਗਿਆ।
ਆਉਂਦੇ ਵੇਖੀ ਫੇਰ ਨਜ਼ਾਰੇ।
ਐਮਐਲਏ ਬਣ ਜਾਵਾਂ ਮੈਂ।
ਮੈਂ ਬਣਨਾ। ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂ ਮੈਂ। ਅੱਛਾ ਸੁਣ ਮੇਰੀ ਗੱਲ, ਪੈਸੇ ਕਿੱਥੋਂ ਆਉਣਗੇ?
ਇਹ ਵੀ
ਇਹ ਗੱਲ ਪਹਿਲਾਂ।
ਪੈਸਿਆਂ ਦਾ ਜੁਗਾੜ ਵੀ ਕਰਨਾ। ਜੇ ਜੇ ਐਮਐਲਏ ਕੋ ਪੈਸੇ ਨਾ ਹੋਏ ਫਿਰ ਟੌਰ ਕਾਹਦੀ?
ਸੋਚਣੀ ਚਾਹੀਦੀ ਗੱਲ ਯਾਰ।
ਇਹ ਸੋਚਿਆ ਹੀ ਨਹੀਂ ਆਪਾਂ ਪੈਸੇ ਕਿੱਥੋਂ ਆਉਣੇ ਆ?
ਉਹਦਾ ਇੰਤਜ਼ਾਮ ਵੀ ਹੈਗਾ ਸਾਲਿਓ। ਉਹ ਸੁਣ, ਉਹ ਗੁਰੂ ਦੁਆਰੇ ਮੰਦਰ ਮਸਜਿਦ ਆਪਣੇ ਹੀ ਹੋਵਣਗੇ।
ਆ ਕੀਤੀ ਆ ਗੱਲ, ਬਾਬੇ ਘਰ ਦੀ ਗੱਲ ਕਰਤੀ ਤੇ ਤਾਂ ਬਾਈ।
ਉਹ ਗੁਰੂ ਦੁਆਰੇ ਮੰਦਰ ਮਸਜਿਦ ਆਪਣੇ ਹੀ ਹੋਵਣਗੇ। ਗੋਲਕ ਵਿਚਲਾ ਮਾਲ ਚੱਲੇ ਫਿਰ ਘਰ ਨੂੰ ਢੋਵਣਗੇ। ਲਾ ਕੇ ਫੋਟੋ ਆਪਣੀ, ਓ ਲਾ ਕੇ ਫੋਟੋ ਆਪਣੀ ਨਵੀਂ ਸਕੀਮ ਚਲਾਵਾਂਗੇ।
ਅੱਛਾ,
ਆਹੀ ਗੱਲ।
ਆਉਂਦੇ ਵੇਖੀ ਫੇਰ ਨਜ਼ਾਰੇ, ਆਉਂਦੇ ਵੇਖੀ ਫੇਰ ਨਜ਼ਾਰੇ, ਐਲ ਐਮ ਏ ਦਾ ਬਣ ਜਾਵਾਂਗੇ। ਬੜੀ ਕੁੱਟ ਖਾਧੀ ਪੁਲਿਸ ਤੋਂ, ਬੜਾ ਬੜਾ ਭਜਾਇਆ ਸਾਨੂੰ
ਆਹ ਸਾਲਿਆਂ ਨੇ ਕੁੱਟਿਆ।
ਬਾਈ। ਚਾਰ ਸੌ ਬਵੰਜਾ।
ਪੁਲਿਸ ਨੇ ਬੜਾ ਭਜਾਇਆ, ਅਸੀਂ ਵੀ ਗਿਣ ਗਿਣ ਬਦਲੇ ਲੈਣੇ ਹੋ।
ਤਿੰਨ ਸੌ ਸੱਤ।
ਉਹ ਲੰਘਣਾ ਜਿਹੜੇ ਰਸਤੇ ਸਭ ਤਾਂ ਪੁਲਿਸ ਲਗਾਵਾਂਗੇ।
ਲਵਾਣੀ ਆ, ਇਹ ਵੀ ਜ਼ਰੂਰੀ ਲਵਾਣੀ ਆ।
ਹੈਂ। ਓ ਲੰਘਣਾ ਜਿਹੜੇ ਰਸਤੇ ਸਭ ਥਾਂ ਪੁਲਿਸ ਲਗਾਵਾਂਗੇ। ਬਿਨ ਦੱਸਿਆ ਫਿਰ ਹੈਲੀਕਾਪਟਰ ਦੇ ਵਿੱਚ ਜਾਵਾਂਗੇ।
ਸਾਡਾ ਹੋ ਗਿਆ ਬਾਈ। ਪੁਲਿਸ ਥੱਲੇ ਖੜੀ ਰਹੂਗੀ ਬਾਈ। ਆ ਗਿਆ।
ਲੰਘਣਾ ਜਿਹੜੇ ਰਸਤੇ ਸਭ ਥਾਂ ਪੁਲਿਸ ਲਗਾਵਾਂਗੇ।
ਜ਼ਰੂਰੀ ਗੱਲ ਬਾਈ, ਬਹੁਤ ਜ਼ਰੂਰੀ।
ਫਿਰ ਦੱਸਿਆ ਫਿਰ ਹੈਲੀਕਾਪਟਰ ਦੇ ਵਿੱਚ ਜਾਵਾਂਗੇ। ਫਿਰ ਸੱਦ ਕੇ ਲੋਕ ਦਿਹਾੜੀ ਤੇ ਬਹੁਤਾ ਇਕੱਠ ਦਿਖਾਵਾਂਗੇ। ਉਹਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂਗੇ।
ਬਹੁਤ ਤਕੜੀ ਰੈਲੀ ਹੋਈ ਆ।
ਲਾ ਸਰਕਾਰੀ ਪੈਸਾ ਵਿਦੇਸ਼ੀ ਦੌਰੇ ਜਾਵਾਂਗੇ।
ਬਾਈ ਅਮਰੀਕਾ ਜ਼ਰੂਰ ਜਾਣਾ।
ਉਹ ਐਮਐਲਏ ਕਾਹਦਾ ਜਿਹੜਾ ਵਿਦੇਸ਼ ਨੂੰ ਡਾਲਰ ਇਕੱਠੇ ਕਰਨ ਗਿਆ?
ਕਿੱਥੇ?
ਅਮਰੀਕਾ, ਅਮਰੀਕਾ। ਲਾ ਸਰਕਾਰੀ ਪੈਸਾ ਵਿਦੇਸ਼ੀ ਦੌਰੇ ਜਾਵਾਂਗੇ। ਆਪਣੇ ਨਾਲ ਕਬੂਤਰ ਚਾਰ ਵਿਦੇਸ਼ ਲੈ ਜਾਵਾਂਗੇ। ਫਿਰ ਕਰਕੇ ਡਾਲਰ ਇਕੱਠੇ ਆਪਣੀ ਜੇਬ ਚ ਪਾਵਾਂਗੇ।
ਅੱਛਾ, ਹੋ ਗਈ, ਭਾਰੀ ਹੋ ਗਈ।
ਆਉਂਦੇ ਵੇਖੀ ਫੇਰ ਨਜ਼ਾਰੇ, ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂਗੇ।
ਉਹ ਬਣ ਗਿਆ ਬਾਈ, ਬਣ ਗਿਆ।
ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂਗੇ।
ਸਾਡਾ ਐਮਐਲਏ ਬਾਈ ਜਿੰਦਾਬਾਦ ਬਾਈ ਵੀ ਜਿੰਦਾਬਾਦ, ਐਮਐਲਏ ਬਾਈ ਜਿੰਦਾਬਾਦ।
ਜਿੰਦਾਬਾਦ। ਦੇਖੋ ਸਾਥੀਓ, ਸਰਕਾਰੀ ਖਜ਼ਾਨੇ ਇਸ ਵੇਲੇ ਪੈਸਾ ਹੈ ਨਹੀਂ,
ਹਾਂ, ਉਹ ਕਿਉਂ ਬਾਈ?
ਅੱਛਾ
ਮੈਂ ਕਿਸੇ ਨੂੰ ਤਨਖਾਹਾਂ ਨਹੀਂ ਦੇ ਸਕਦਾ, ਖਾਲੀ ਰਹਿ ਗਏ ਸਰਕਾਰੀ ਖਜ਼ਾਨੇ ਪੈਸਾ ਹੈ ਨਹੀਂ।
ਅੱਛਾ, ਤੇ ਪੈਸੇ ਆਣਗੇ ਕਿੱਥੋਂ?
ਅੱਛਾ,
ਮਾੜੀ ਗੱਲ ਹੈ,
ਬਿਲਕੁਲ।
ਸਰਕਾਰੀ ਖਜ਼ਾਨੇ ਪੈਸਾ ਹੈ ਨਹੀਂ, ਟੈਕਸ ਲਗਾਵਾਂਗੇ। ਸਾਲੇ ਘਰ ਦੀਆਂ ਗੱਡੀਆਂ ਵਿੱਚ ਸਰਕਾਰੀ ਤੇਲ ਪਵਾਵਾਂਗੇ। ਹਰ ਚੌਂਕ ਵਿੱਚ ਤੇਰੇ ਪਿੰਡ ਦੀ ਸੜਕ ਵੀ ਮੈਂ ਹੀ ਬਣਾਉਂਗਾ।
ਆ
ਸੜਕ ਬਣੇ ਨਾ ਬਣੇ, ਪੱਥਰ ਜ਼ਰੂਰ ਲਾਉਂਗਾ। ਹਰ ਚੌਂਕ ਵਿੱਚ ਹਰ ਪੱਥਰ ਤੇ ਨਾਂ ਲਿਖਵਾਵਾਂ ਮੈਂ। ਕਮੀਨਾ ਐਮਐਲਏ। ਆਉਂਦੇ ਵੇਖੀ ਵੇਰ ਨਜ਼ਾਰੇ, ਆਉਂਦੇ ਵੇਖੀ ਵੇਰ ਨਜ਼ਾਰੇ, ਐਮਐਲਏ ਬਣ ਜਾਵਾਂ ਮੈਂ।
ਬਾਤ ਕੀ ਬਾਤ।
ਆਉਂਦੇ ਵੇਖੀ ਵੇਰ ਨਜ਼ਾਰੇ, ਐਮਐਲਏ ਬਣ ਜਾਵਾਂ ਮੈਂ। ਦੇਵਾਂ ਹੋਕਾ ਲੋਕਾਂ ਨੂੰ, ਰਾਮ ਰਾਜ ਬਣਾਵਾਂਗੇ। ਸਾਡੇ ਰਾਜ ਦੇ ਵਿੱਚ ਬਿਲਕੁਲ ਸ਼ਾਂਤੀ,
ਸ਼ਾਂਤੀ ਚਾਹੀਦੀ ਆ,
ਬਾਈ ਹੋਊਗੀ, ਐਮਐਲਏ ਬਣ ਕੇ ਸ਼ਾਂਤੀ ਹੋਊਗੀ?
ਸ਼ਾਂਤੀ ਚਾਹੀਦੀ ਆ ਸਾਨੂੰ, ਸ਼ਾਂਤੀ ਚਾਹੀਦੀ ਆ।
ਹੋਊਗੀ ਬਾਈ?
ਕੋਈ ਗੁੰਡਾਗਰਦੀ ਨਹੀਂ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਹੀ ਨਹੀਂ। ਸ਼ਾਂਤੀ।
ਦੇਵਾਂ ਹੋਕਾ ਲੋਕਾਂ ਨੂੰ, ਰਾਮ ਰਾਜ ਬਣਾਵਾਂਗੇ।
ਆਪਣੇ ਅੱਗੇ ਪਿੱਛੇ ਦਸ ਵੀ ਗਾਰਡ ਲਗਾਵਾਂਗੇ।
ਭਾਈ ਮਜ਼ਾ ਆਊਗਾ ਪੂਰਾ।
ਉਹ ਦੇਵਾਂ ਹੋਕਾ ਲੋਕਾਂ ਨੂੰ ਰਾਮ ਰਾਜ ਬਣਾਵਾਂਗੇ। ਆਪਣੇ ਅੱਗੇ ਪਿੱਛੇ ਦਸ ਵੀ ਗਾਰਡ ਲਗਾਵਾਂਗੇ।
ਪੂਰਾ ਠੱਕ
ਠੱਕ ਹੋ ਬਾਈ, ਠੱਕ ਪੂਰੀ ਠੱਕ।
ਰਾਜ ਨਹੀਂ ਇਹ ਤਾਂ ਸੇਵਾ, ਰਾਜ ਨਹੀਂ ਇਹ ਤਾਂ ਸੇਵਾ, ਸੇਵਾਦਾਰ ਕਹਾਵਾਂਗੇ। ਆਉਂਦੇ ਵੇਖੀ ਵੇ ਨਜ਼ਾਰੇ, ਐਮ ਐਲ ਏ ਬਣ ਜਾਵਾਂਗੇ। ਆਉਂਦੇ ਵੇਖੀ ਵੇਰ ਨਜ਼ਾਰੇ, ਐਮ ਐਲ ਏ ਬਣ ਜਾਵਾਂਗੇ। ਬੜੇ ਬੜੇ ਫਲਾਈਓਵਰ, ਬੜੇ ਬੜੇ ਫਲਾਈਓਵਰ, ਵੱਡੇ ਉਦਯੋਗ ਲਗਾਵਾਂਗੇ।
ਸਾਨੂੰ ਕੀ ਫਾਇਦਾ ਹੋਊ ਉਹਨਾਂ ਦਾ?
ਔਰ ਰਲ ਮਿਲ ਸਾਰੇ ਸਾਰੇ ਵਿੱਚੋਂ ਆਪਾਂ ਪੈਸੇ ਖਾਵਾਂਗੇ।
ਉਹ ਪੈ ਗਈ ਸਕੀਮ ਬਾਈ ਜੀ ਆਪਣੀ ਵੀ।
ਸਮਝ ਆਈ?
ਆਈ ਕਰਾਂਗੇ ਬਾਈ ਜੀ।
ਉਹ ਬੜੇ ਬੜੇ ਫਲਾਈਓਵਰ, ਵੱਡੇ ਉਦਯੋਗ ਲਗਾਵਾਂਗੇ। ਰਲ ਮਿਲ ਵਿੱਚੋਂ ਸਾਰੇ ਸਾਰੇ ਪੈਸੇ ਖਾਵਾਂਗੇ।
ਕਿੰਨੀ ਵੱਡੀ ਕੋਠੀ ਹੋ ਗਈ ਬਾਈ ਜੀ।
ਆਪਣੇ ਲਈ ਰੁਜ਼ਗਾਰ ਦਾ ਕੋਈ ਸਾਧਨ ਬਣਾਵਾਂ ਮੈਂ। ਇਹ ਭੁੱਖ ਦੇ ਮਾਰੇ ਐਮਐਲਏ ਬਣੇ ਆ। ਆਪਣੇ ਲਈ ਰੁਜ਼ਗਾਰ ਦਾ ਕੋਈ ਸਾਧਨ ਬਣਾਵਾਂ ਮੈਂ। ਆਉਂਦੇ ਵੇਖੀ ਫੇਰ ਨਜ਼ਾਰੇ, ਓਏ ਆਉਂਦੇ ਵੇਖੀ ਫੇਰ ਨਜ਼ਾਰੇ, ਐਮਐਲਏ ਬਣ ਜਾਵਾਂ ਮੈਂ।
ਵਾਹ ਵੀ ਵਾਹ।
ਦੂਰ ਦਰਾਡੇ ਖੇਤਾਂ ਵਿੱਚ, ਦੂਰ ਦਰਾਡੇ ਖੇਤਾਂ ਵਿੱਚ ਕਈ ਫਾਰਮ ਹਾਊਸ ਬਣਾਵਾਂਗੇ।
ਦੂਰ।
ਹੁਣ ਤਾਂ ਗਰੀਬਾਂ ਕੋ ਚਾਰ ਕਿੱਲੇ ਛੋਟੀ ਜਿਹੀ ਮੋਟਰ ਲੱਗੀ ਹੈ, ਕੋਈ ਗੱਲ ਨਹੀਂ, ਦੇਖੋ ਨਜ਼ਾਰੇ ਆਉਣ ਦੇ, ਟਾਈਮ ਆਉਣ ਦੇ।
ਠੀਕ ਆ।
ਦੂਰ ਦਰਾਡੇ ਖੇਤਾਂ ਵਿੱਚ ਕਈ ਫਾਰਮ ਹਾਊਸ ਬਣਾਵਾਂਗੇ। ਲੁੱਟ ਸਰਕਾਰੀ ਪੈਸਾ ਉੱਤੇ ਧਨ ਛਪਾਵਾਂਗੇ। ਉਹ ਬੈਠ ਕੇ ਯਾਰਾਂ ਨਾਲ, ਬੈਠ ਕੇ ਯਾਰਾਂ ਨਾਲ ਕਦੇ ਕਦੇ ਮੁਜਰਾ ਕਰਾਵਾਂਗੇ। ਵੇਖੀ ਆਉਂਦੇ ਫੇਰ ਨਜ਼ਾਰੇ, ਵੇਖੀ ਆਉਂਦੇ ਫੇਰ ਨਜ਼ਾਰੇ, ਓਏ ਐਮਐਲਏ ਬਣ ਜਾਵਾਂ। ਆਪਾਂ ਜੰਗਲ ਵੀ ਨਹੀਂ ਛੱਡਣੇ।
ਅੱਛਾ
ਜੰਗਲੀ ਦਫਾ ਚਾਰ ਤੜਾ ਕੇ ਖੈਰ ਬਣਾਵਾਂਗੇ। ਬਈ ਜੰਗਲੀ ਦਫਾ ਚਾਰ ਤੜਾ ਕੇ ਖੈਰ ਬਣਾਵਾਂਗੇ। ਲੈ ਕੇ ਨਵੀਂ ਗਰਾਂਟ ਪੈਸੇ ਫਿਰ ਘਰ ਤੇ ਲਾਵਾਂਗੇ।
ਉਹ ਜਿੰਦਾ ਰਹਿ ਮੇਰਾ ਐਮਐਲ।
ਵਿੱਚ ਕਾਗਜ਼ਾਂ ਦੇ ਫਿਰ ਜੰਗਲੀ, ਤੈਨੂੰ ਵੀ ਰੁਜ਼ਗਾਰ ਦਊਂ, ਤੈਨੂੰ ਵੀ ਦਊਂ। ਉਹ ਮੇਰੀ ਘਰ ਵਾਲੀ ਕਹਿੰਦੀ ਕੰਮ ਹੈ ਨਹੀਂ, ਮੈਂ ਕਿਹਾ ਠੇਕਾ ਤੈਨੂੰ ਦਊਂ। ਵਿੱਚ ਕਾਗਜ਼ਾਂ ਦੇ ਫਿਰ ਜੰਗਲੀ ਪੌਦੇ ਲਾਵਾਂਗੇ। ਕਾਗਜ਼ਾਂ ਤੇ ਲਾ ਕੇ ਪੈਸੇ ਖਾ ਜਾਣੇ। ਵਿੱਚ ਕਾਗਜ਼ਾਂ ਦੇ ਫਿਰ ਜੰਗਲੀ ਬੂਟੇ ਲਾਵਾਂਗੇ।
ਆਉਂਦੇ ਵੇਖੀ ਫੇਰ ਨਜ਼ਾਰੇ ਬਣ ਜਾਵਾਂ ਮੈਂ। ਆਉਂਦੇ ਵੇਖੀ ਫੇਰ ਨਜ਼ਾਰੇ ਐਲ ਐਮ ਏ ਬਣ ਜਾਵਾਂ ਮੈਂ। ਆਉਂਦੇ ਵੇਖੀ ਫੇਰ ਨਜ਼ਾਰੇ ਐਮ ਐਲ ਏ ਬਣ ਜਾਵਾਂ ਮੈਂ। ਉਹ ਜਿਤਾ ਦਊਂਗੇ ਆਪ
ਬਾਈ ਜੀ, ਜ਼ਰੂਰ ਜਿਤਾਵਾਂਗੇ।
ਆਪਣਾ ਐਮਐਲਏ ਜ਼ਰੂਰ, ਆਪਣਾ ਐਮਐਲਏ ਜ਼ਰੂਰ। ਉਹ ਸਾਰੇ ਰਲ ਮਿਲ ਕੇ ਸਾਰੇ ਪੈਸੇ ਖਾ ਲਓਗੇ।